ਇਹ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਉਸ ਵੇਲੇ ਸਾਧ ਸੰਗਤ ਜਗਨਨਾਥ ਦੀ ਮੂਰਤੀ ਕਹਿੰਦੇ ਪ੍ਰਗਟ ਹੋ ਕੇ ਮਹਾਰਾਜ ਦੇ ਚਰਨਾਂ ਤੇ ਆ ਕੇ ਢਹਿ ਪਈ। ਜਿਸ ਵੇਲੇ ਢਹਿ ਪਈ ਤੇ ਕਹਿਣ ਲੱਗੇ, ਮਹਾਰਾਜ ਜੋ ਆਪ ਬਚਨ ਕਰ ਰਹੇ ਹੋ ਠੀਕ ਹੈ। ਉਹ ਥਾਲ ਜਗਨਨਾਥ ਦੀ ਮੂਰਤੀ ਨੂੰ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਮਿੱਠੀ ਕੀਤੀ ਹੈ ਨਾ ਬੌਲੀ ਸਮੁੰਦਰ ਦੇ ਕਿਨਾਰੇ ਤੇ ਮਹਾਰਾਜ ਦਾ ਸਥਾਨ ਹੈ, ਉਹ ਸਥਾਨ ਵਿੱਚ ਉਹ ਥਾਲ ਜਗਨਨਾਥ ਦੀ ਮੂਰਤੀ ਨੇ ਮਹਾਰਾਜ ਦੇ ਚਰਨਾਂ 'ਚ ਜਾ ਕੇ ਰੱਖ ਦਿੱਤਾ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਦੋਂ ਜਗਨਨਾਥਪੁਰੀ ਵਿੱਚ ਗਏ ਸਨ, ਇੱਥੇ ਸਤਿਗੁਰੂ ਦੇ ਜਾਣ ਤੋਂ ਪਹਿਲਾਂ ਜਿਵੇਂ ਜਦੋਂ ਗੰਗਾ ਤੇ ਗਏ ਆ, ਲੋਕ ਪਾਣੀ ਉਛਾਲਦੇ ਸੀ, ਸਤਿਗੁਰੂ ਜੀ ਲਹਿੰਦੇ ਵੱਲ ਨੂੰ ਪਾਣੀ ਉਛਾਲ ਕੇ ਲੋਕਾਂ ਨੂੰ ਕਿਹਾ, ਇਹ ਕੀ ਕਰਦੇ ਹੋ? ਮਹਾਰਾਜ ਕਹਿੰਦੇ ਅਸੀਂ ਕਰਤਾਰਪੁਰ ਖੇਤੀ ਬੀਜ ਕੇ ਆਏ ਸੀ, ਅਸੀਂ ਕਿਹਾ ਵੀ ਇਹ ਪਾਣੀ ਦੇ ਦਈਏ ਸੁੱਕ ਨਾ ਜਾਵੇ। ਕਹਿਣ ਲੱਗੇ ਮਹਾਰਾਜ ਇੱਥੋਂ ਪਾਣੀ ਤੁਹਾਡਾ ਕਿਵੇਂ ਪਹੁੰਚ ਜੂ? ਕਹਿੰਦੇ ਤੁਹਾਡਾ ਕਿਵੇਂ ਪਹੁੰਚ ਜੂ, ਅਕੇ ਇਸ ਦਾ ਪਿਤਰਾਂ ਨੂੰ ਪਹੁੰਚਾਉਂਦੇ ਆ। ਮਹਾਰਾਜ ਕਹਿੰਦੇ ਕਈ ਹਜ਼ਾਰ ਮੀਲ ਆ ਪਿੱਤਰ ਤੁਹਾਡੇ? ਕਹਿੰਦੇ ਜੀ ਗਿਣਤੀ ਨਹੀਂ। ਤੇ ਮਹਾਰਾਜ ਕਹਿੰਦੇ ਸਾਡੀ ਆ 300 ਕੋਹ ਇੱਥੋਂ ਗੰਗਾ ਤੋਂ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਉੱਥੇ ਖੇਤੀ ਬੀਜ ਕੇ ਆਏ ਹੈ, ਜੇ ਇੱਥੇ ਨਹੀਂ ਪਹੁੰਚਦਾ ਤੁਹਾਡਾ ਕਿਵੇਂ ਪਹੁੰਚੇਗਾ? ਸੁਣ ਕੇ ਸਾਰੇ ਚੁੱਪ ਹੋ ਗਏ। ਫਿਰ ਗੁਰੂ ਮਹਾਰਾਜ ਸਾਹਿਬ ਨੇ ਇਸ ਪ੍ਰਕਾਰ ਮਹਾਰਾਜ ਨੇ ਇੱਥੇ ਇਹ ਆਰਤੀ ਕਰਦੇ ਸਨ ਪੰਡੇ ਜਗਨਨਾਥ ਦੀ ਮੂਰਤੀ ਦੇ ਅੱਗੇ। ਸਤਿਗੁਰੂ ਸਾਹਿਬ ਜੀ ਜਾ ਕੇ ਬੈਠ ਕੇ ਖੜੇ ਨਾ ਹੋਏ ਆਰਤੀ ਵਿੱਚ। ਜਿਸ ਵਕਤ ਖੜੇ ਨਾ ਹੋਏ, ਉਹ ਮਹਾਰਾਜ ਸਿੱਖਿਆ ਦੇਣ ਵਾਸਤੇ ਕੌਣ ਸੀ ਮੱਕੇ ਵੱਲ ਚਰਨ ਕਰਕੇ ਪੈ ਗਏ ਸੀ। ਇਸੇ ਪ੍ਰਕਾਰ ਇੱਥੇ ਜੋ ਖੜੇ ਨਾ ਹੋਏ ਆਰਤੀ ਵਿੱਚ, ਉਸ ਵੇਲੇ ਪੰਡਿਆਂ ਨੂੰ ਕਿਹਾ ਕਿ ਮਹਾਰਾਜ ਆਪ ਮਰਜ਼ਾਦਾ ਪੁਰਸ਼ੋਤਮ ਹੋ, ਗੁਰੂ ਅਵਤਾਰ ਹੋ, ਆਪ ਜੀ ਨੇ ਇਹ ਆਰਤੀ ਵਿੱਚ ਖੜੇ ਕਿਉਂ ਨਹੀਂ ਹੋਏ ਸੱਚੇ ਪਾਤਸ਼ਾਹ? ਮਹਾਰਾਜ ਕਹਿੰਦੇ ਭਾਈ ਜਿਹੜੇ ਤੁਸੀਂ ਛੋਟੇ ਜਿਹੇ ਦੀਵਿਆਂ ਨਾਲ ਆਰਤੀ ਕਰਦੇ ਹੋ, ਇਹ ਪਰਮੇਸ਼ਰ ਦੀ ਆਰਤੀ ਨਹੀਂ ਹੈ। ਪਰਮੇਸ਼ਰ ਦੀ ਆਰਤੀ ਦਾ ਇਹ ਹੈ ਜੀ, ਤੁਹਾਨੂੰ ਦੱਸਦੇ ਹਾਂ ਸੁਣੋ, ਇਹ ਆਰਤੀ ਇਸ ਪ੍ਰਕਾਰ ਹੈ ਪਰਮੇਸ਼ਰ ਦੀ। ਇਹ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਉਸ ਵੇਲੇ ਸਾਧ ਸੰਗਤ ਜਗਨਨਾਥ ਦੀ ਮੂਰਤੀ ਕਹਿੰਦੇ ਪ੍ਰਗਟ ਹੋ ਕੇ ਮਹਾਰਾਜ ਦੇ ਚਰਨਾਂ ਤੇ ਆ ਕੇ ਢਹਿ ਪਈ। ਜਿਸ ਵੇਲੇ ਢਹਿ ਪਈ ਤੇ ਕਹਿਣ ਲੱਗੇ ਮਹਾਰਾਜ ਜੋ ਆਪ ਬਚਨ ਕਰ ਰਹੇ ਹੋ ਠੀਕ ਹੈ। ਉਸ ਵੇਲੇ ਪੰਡੇ ਹੈਰਾਨ ਹੋ ਗਏ। ਫਿਰ ਪੰਡਿਆਂ ਨੂੰ ਸੋਨੇ ਦੇ ਥਾਲ ਵਿੱਚ ਭੋਗ ਲਗਾਇਆ, ਉਹ ਭੋਗ ਜੋ ਲਾ ਕੇ ਪਰਦਾ ਪਾਇਆ, ਉਹ ਥਾਲ ਜਗਨਨਾਥ ਦੀ ਮੂਰਤੀ ਨੂੰ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਮਿੱਠੀ ਕੀਤੀ ਹੈ ਨਾ ਬੌਲੀ ਸਮੁੰਦਰ ਦੇ ਕਿਨਾਰੇ ਤੇ ਮਹਾਰਾਜ ਦਾ ਸਥਾਨ ਹੈ, ਉਹ ਸਥਾਨ ਵਿੱਚ ਉਹ ਥਾਲ ਜਗਨਨਾਥ ਦੀ ਮੂਰਤੀ ਨੇ ਮਹਾਰਾਜ ਦੇ ਚਰਨਾਂ 'ਚ ਜਾ ਕੇ ਰੱਖ ਦਿੱਤਾ। ਗੁਰੂ ਮਹਾਰਾਜ ਸਾਹਿਬ ਜੀ ਨੇ ਉਹਦਾ ਪ੍ਰੇਮ ਨਾਲ ਪਿਆ ਛਕ ਕੇ ਭੋਜਨ ਜਿਹੜਾ ਸੀ ਥਾਲ ਉਹ ਸਮੁੰਦਰ ਵਿੱਚ ਚਲਾ ਦਿੱਤਾ। ਸੋਨੇ ਦਾ ਥਾਲ ਸੀ। ਸਵੇਰੇ ਪੰਡੇ ਭਾਲਣ ਲੱਗੇ, ਲੱਭੇ ਨਾ। ਰਾਜੇ ਨੂੰ ਖਬਰ ਦਿੱਤੀ ਗਈ ਕਿ ਮਹਾਰਾਜ ਥਾਲ ਨਹੀਂ ਸੋਨੇ ਦਾ ਮਿਲਦਾ। ਉਸ ਵੇਲੇ ਪੰਡੇ ਨੂੰ ਪਕੜਿਆ ਗਿਆ। ਉਸ ਵੇਲੇ ਪੰਡੇ ਨੂੰ ਬੇਨਤੀ ਕੀਤੀ ਕਿ ਮਹਾਰਾਜ ਮੇਰੇ ਦਾ ਕਸੂਰ ਕੋਈ ਨਹੀਂ। ਰਾਜੇ ਨੂੰ ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਅੰਦਰ ਉਹਦੇ ਸੁਪਨੇ 'ਚ ਦੱਸਿਆ ਕਿ ਉਹ ਥਾਲ ਅਸੀਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਭੇਜ ਕੇ ਆਏ, ਉਹਨਾਂ ਨੂੰ ਭੋਗ ਲਗਾ ਕੇ ਆਏ ਹਾਂ, ਤੁਸੀਂ ਉਹਨਾਂ ਦੇ ਪਾਸੋਂ ਜਾ ਕੇ ਲੈ ਲਓ ਥਾਲ। ਰਾਜਾ ਆਇਆ, ਸਾਰੇ ਅਹਿਲਕਾਰ ਆਏ, ਹੋਰ ਪੰਡੇ ਵੀ ਸਾਰੇ ਆਏ। ਜਿਵੇਂ ਜਿੱਥੇ ਮਹਾਰਾਜ ਦੀ ਬਣੀ ਹੋਈ ਹੈ ਆਪਣੇ ਬੌਲੀ ਸਾਹਿਬ ਮਿੱਠੇ ਜਲ ਦੀ, ਸਾਰਾ ਖਾਰਾ ਪਾਣੀ ਹੈ ਬਾਕੀ। ਉਸ ਥਾਂ ਜਦੋਂ ਆਏ ਮਹਾਰਾਜ ਬੈਠੇ ਸਨ, Kirtan ਮਰਦਾਨੇ ਤੋਂ ਅੰਮ੍ਰਿਤ ਵੇਲੇ ਕਰਾ ਰਹੇ ਸਨ। ਉਸ ਵਕਤ Kirtan ਦੀ ਸਮਾਪਤੀ ਤੋਂ ਬਾਅਦ ਰਾਜੇ ਨੇ ਹੱਥ ਜੋੜੇ, ਮਹਾਰਾਜ ਇਹ ਮੰਦਰ ਦਾ ਥਾਲ ਸੀ, ਜਗਨਨਾਥ ਜੀ ਨੇ ਮੈਨੂੰ ਸੁਪਨੇ 'ਚ ਦੱਸਿਆ ਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਦੇ ਆਇਆ ਉਹ ਥਾਲ। ਮਹਾਰਾਜ ਕਹਿੰਦੇ ਆਹ ਵੇਖ ਲੈ ਸਮੁੰਦਰ 'ਚ, ਸਮੁੰਦਰ 'ਚ ਥਾਲ ਹੀ ਥਾਲ ਸਨ। ਵੇਖ ਕੇ ਮਹਾਰਾਜ ਦੇ ਚਰਨੀ ਪੈ ਗਿਆ, ਹੈਰਾਨ ਹੋ ਗਿਆ। ਇਸ ਪ੍ਰਕਾਰ ਦੇ ਕੌਤਕ ਮਹਾਰਾਜ ਨੇ ਕੀਤੇ। ਉਸ ਵੇਲੇ ਆਰਤੀ ਦਾ ਇਹ ਪ੍ਰਕਾਰ ਦੱਸਿਆ, ਜੋ ਅਸੀਂ ਵੀ ਆਰਤੀ ਕਰਦੇ ਹਾਂ, ਸ਼ਬਦ ਇਹੋ ਹੀ ਪੜ੍ਹਦੇ ਹਾਂ ਤੇ ਹੁਕਮ ਕੀ ਹੈ ਦੇਖ ਲਓ।